ਆ ਜੀ ਆਏ ਰਾਖੋ ਰਹੇ ਕਿਹਨੇ ਜੀ ਆਏ ਜੇਰਦਾਰ ਬੇਟਾ ਯਾਰ ਕਿੱਕੀ ਕਲ ਹੋਈਏ ਜੀ ਅੱਜ ਉਹਨੇ ਮੇਰੇ ਕੋਲ ਆਇਆ ਸਾਨੂੰ ਤੇ ਉਹ ਫੂੜ ਆ ਗਿਆ ਤੇ ਤੁਹਾਡਾ ਪਮਰੋਤੇ ਦੇਖ ਪਿਆਰਾ ਬੇਬੇਰ ਤੇਰੀ ਕੀ ਆ ਹਏ ਚੈਨਾ ਨਹੀਂ ਕੋਈ ਪਤਾ ਨਹੀਂ ਸਾਡੇ ਅੰਦਰ ਦੋਤੋ ਚੱਕੀ ਜਾਂਦਾ ਸਾਨੂੰ ਕੋਈ ਪਤਾ ਨਹੀਂ ਚੈਨਾ ਹੀ ਜਾਂਦੇ ਜੀ ਯਾਰ ਹੇ ਨੀ ਕੋਈ ਨਹੀਂ ਰੁਕੇ ਦੂਤ ਜਿਹੜੀ ਬਿਦੂਰ ਵੇਦਦੇ ਨੇ ਹਾਏ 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 ਹਾਂ ਜੀ ਹਾਏ ਇਨਸਾਨਤਾ ਵੀ ਮੰਗਦੇ ਹਾਂ ਕਿ ਉਹਨੇ ਕੀ ਕਰ ਗਏ ਬੈਟਾ ਪਵਣ ਚੱਲੀ ਜਾਂ ਯਾਰ ਹਾਂਜੀ ਆਗੇ ਭਰਾ ਹੀ ਲੱਗਦੇ ਆ ਜੀ ਤੁਹਾਡਾ ਨਾਮ ਕੀ ਹੈ ਜੀ ਕਾਰਜ ਸਿੰਘ ਕੀ ਗੱਲ ਹੋਈ ਹੈ ਤੇ ਮੈਂ ਗਾ ਲੰਘ ਜਾਵਾ ਤੇ ਐਸੀ ਜਨਤ ਹੋਇਆ ਮੈਂ ਲੰਘਦੇ ਆ ਵੇਖਿਆ ਮੇਰੇ ਕੋਲ ਮਾਰਦੀ ਹੋਇਆਗਾ ਤੇ ਨਾ ਖਲੋਤਾ ਨੂੰ ਮੈਂ ਜਾਵਾ ਦਾਬ-ਦਾਬ ਜਾ ਕੇ ਘਰ ਦੱਸਿਆ ਵਾ ਤੇ ਆਇਆ ਘਰ ਦੇ ਤੇ ਦੋ ਦਿਨ ਵੀਰੇ ਉੱਥੇ ਖਲੋਤੇ ਸੀ ਉਹਨਾਂ ਨੇ ਉਹਦੇ ਲਾਗੇ ਫਾਜਤ ਕਰਕੇ ਕਿਦਾਂ ਇਹਨੂੰ ਇੱਥੇ ਅਪੜਾਇਆ ਵਾ ਹਲਫ ਕੀਤੀ ਉਹਦੀ ਪਰ ਮੇਰੇ ਕੋਲ ਮਾਰੀ ਨਾ ਘਰ ਜਾ ਕੇ ਦੱਸਾ ਰੌਲਾ ਪਾ ਪਾਇਆ ਕਿ ਬੰਦੇ ਆਏ ਅਤੇ ਦੋ ਵਾਰ ਫਿਰ ਹਾਂਜੀ ਦੋ ਵਾਰ ਫਿਰ ਤਾਂ ਕਿਤਨੀ ਵਧੀ ਗਈ ਦੱਸੋ ਤਾਂ ਹੁਣ ਧੌਸਾ ਦਾ ਦੋ ਇਹ ਤਾਂ ਡੋਰ ਫਿਰ ਗਿਆ ਇਹ ਲੜ ਪੜਾਣਾ ਹੋਇਆ ਨਾ ਤਾਂ ਲੰਕ ਗਿਆ ਸ਼ਰਤ ਤੇ ਮੇਰਾ ਨਾਮਜੀਤ ਸਿੰਘ ਹੈ ਜੀ ਤੇ ਬੱਚੇ ਦਾ ਕਿੰਨਾ ਹੈ ਡਾ ਡਿੱਤੀ ਜੱਥੀ ਹੈ ਪਮਨ ਸਿੰਘ ਜੀ ਕਿੰਨੀ ਉਮਰ ਸੀ ਜੀ ਤੇ ਉਮਰ ਹੈ ਕਿ ਜੋ 17-18 ਸਾਲ ਹੈ ਕਿ ਜੋ ਜੀ 18 ਸਾਲ ਦਾ ਬੰਦਾ ਹਾਂਜੀ ਹਾਂਜੀ ਕੀ ਗੱਲ ਹੋਈ ਹੈ ਤੇ ਚੈਨਾ ਵੈਦੜੇ ਜਾੜਿਆ ਨਾਲੇ ਲੋ ਜੀ ਚੈਨਾ ਡੋਰ ਫਿਰ ਗਈ ਗੱਲ ਸੀ ਅਚਾ ਜੀ ਕੀ ਹੋਣ ਗਈ ਡੈਥ ਹੋ ਗਈ ਹਾਂਜੀ ਡੈਥ ਹੋ ਗਈ ਕੀ ਇਨਸਾਮ ਮੰਗ ਕਰਦੇ ਦੀ ਇਨਸਾਮ ਮੰਗੇ ਹੋਈ ਆ ਜੀ ਇਹਦਾ ਮਸਲਾ ਹਲ ਹੋਣਾ ਚਾਹੀਦਾ ਕੋਈ ਨਾ ਪਾ ਯਾ 5 ਦਿਨ ਤੱਕ ਨੀਕ ਮੋਤ ਦਾ ਸਾਹਮਣਾ ਕਰਨਾ ਪੈਂਦਾ ਹੈ ਜੀ ਕਾਫੀ ਐਕਸੀਡੈਂਟ ਹੁੰਦੇ ਚਾਹੀਦੇ ਚਾਹੀਦੇ ਹਾਂਜੀ ਹਾਂਜੀ ਇਹ ਤਾਂ ਬਹੁਤ ਜ਼ਿਆਦਾ ਹੁੰਦੇ ਆ ਜੀ ਬੰਨ ਲੱਗਣਾ ਚਾਹੀਦਾ ਹਾਂਜੀ ਮੈਂ ਤੁਹਾਡਾ ਜੀ ਤੇ ਕੀ ਮੇਰਾ ਨਾਮ ਡਾਕਟਰ ਰੈਮਨ ਆ ਮੈਂ ਐਮਰਜੈਂਸੀ ਡਿਊਟੀ ਤੇ ਸੀ ਜੀ ਮੇਰੇ ਨਾਲ ਡਾਕਟਰ ਸੁਨੀਲ ਆਰਥੋਪੈਡੀਸ਼ian ਤੇ ਡਾਕਟਰ ਗੁਸਿੰਗਲੈਂਸ ਸਰਜਰੀ ਦੇ ਐਮਡੀ ਆਪਾਂ ਤਿੰਨਾਂ ਨੇ ਪੇਸ਼ੈਂਟ ਨੂੰ ਦੇਖਿਆ ਤੇ ਔਨਸਪੋਟ ਉਹਨਾਂ ਨੇ ਵੀ ਮੇਰੇ ਸੀਨੀਅਰਸ ਨੇ ਵੀ ਕਿਹਾ ਕਿ ਉਹ ਬ੍ਰੌਟ ਡੈੱਡ ਸੀਗੇ ਕੀ ਕਾਰਨ ਸੀ ਕਜੀ ਉਹਨਾਂ ਨੂੰ ਚਾਈਨਾ ਡੋਰ ਜਿਹੜੇ ਕਹਿ ਰਹੇ ਸੀਗੇ ਇਹਨਾਂ ਦੇ ਨਾਲ ਬਾਰੇ ਕਿ ਡੋਰ ਵੱਜੀ ਹੈ ਤੇ ਮੈਂ ਪੇਸ਼ੇਨ ਨੂੰ ਦੇਖਿਆ ਸੀਗਾ ਪੂਰਾ ਗਲੇ ਤੇ ਕੱਟ ਲੱਗਾ ਹੋਇਆ ਹੈ ਪੂਰੀ ਸਵੇਅ ਬਲੀਡਿੰਗ ਕਰਕੇ ਹੀ ਇਹਨਾਂ ਦੀ ਡੈਥ ਹੋਈ ਚਾਹ ਇਹਨਾਂ ਡੋਰ ਪੂਰੀ ਗਲੇ ਦੇ ਤੱਕ ਫੇਰ ਚੁੱਕੀ ਸੀ ਜਾਲੀ ਲੱਤੀ ਕੀ ਨਾ ਇਹ ਜੀ ਅੱਜ ਇਤੋਂ ਹੀ ਨਾਲੇ ਤੋਂ ਜਾ ਰਿਹਾ ਸੀ ਆਪਣੇ ਪਿੰਡ ਪਲਾ ਪਿੰਡ ਨੂੰ ਜੀ ਇਹਦਾ ਨਾਮ ਹੈ ਜੀ ਪਮਨਦੀਪ ਸਿੰਘ ਪੁੱਤਰ ਜਗੀਰ ਸਿੰਘ ਵਾਸੀ ਪਲਾ ਪਲਾਪਿੰਡ ਅੰਮ੍ਰਿਤਗੜ ਇਹਦੀ 20 ਸਾਲ ਦੀ ਇਹਦੇ ਗੱਲ ਤੇ ਜਿਹੜੀ ਇਹ ਚੈਨਾ ਡੋਰ ਫਿਰ ਗਈ ਹੈ ਜੀ ਉਹਦੇ ਨਾਲ ਹੀ ਇਹਦੀ ਮੌਤ ਹੋ ਗਈ ਹੈ ਜੀ ਠੀਕ ਹੈ ਇਹ ਇੱਕ ਇਕੱਲਾ- ਇਕੱਲਾ ਹੈਗਾ ਇਹਦੀਆਂ ਤਿੰਨ ਭੈਣਾਂ ਹੈ ਜੀ ਇਹ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਜੀ ਗਰੀਬੀ ਦੀ ਕਾਰਵਾਈ ਮੱਧਿਆਂ ਦੀ ਜਾ ਰਹੀ ਹੈ ਆਹ ਉਹ ਕਾਰਵਾਈ ਜਿਹੜੀ ਆ ਹੋ ਰਹੀ ਹੈ ਜੀ